ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੀ ਕਰੀਬ 1 ਕਰੋੜ 25 ਲੱਖ ਰੁਪਏ ਦੀ ਜਾਇਦਾਦ ਨੂੰ ਸੀਲ ਕਰ ਦਿੱਤਾ ਗਿਆ ਹੈ। ਇਸ ਦੌਰਾਨ ਪੁਲਿਸ ਨੇ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਪੋਸਟਰ ਚਿਪਕਾ ਕੇ ਅਤੇ ਅਲਾਟਮੈਂਟ ਕਰਕੇ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਹੈ, ਜਿਨ੍ਹਾਂ ਖਿਲਾਫ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕੀਤੇ ਨੇ। ਸੋ ਪੁਲਿਸ ਦੇ ਵੱਲੋਂ ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਨਾਮ ਤੇ ਬਣਾਈਆਂ ਗਈਆਂ ਨਾਜਾਇਜ਼ ਜਾਇਦਾਦਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜ਼ਿਲ੍ਹਾ kapurthala police ਦੀ ਇਸ ਕਾਰਵਾਈ ਤੋਂ ਬਾਅਦ ਨਸ਼ਾ ਤਸਕਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ।
ਮਾਨਯੋਗ ਡੀਜੀਪੀ ਪੰਜਾਬ ਅਤੇ ਸੀਐਮ ਪੰਜਾਬ ਦੀ ਜਿਹੜੀ ਇੰਸਟਰਕਸ਼ਨ ਜਿਹੜੀ ਚੱਲ ਰਹੀ ਹੈ ਵੀ ਨਸ਼ਾ ਜਿਹੜਾ ਹੈਗਾ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਨੂੰ ਵੇਚਣ ਨਹੀਂ ਦੇਣਾ, ਜੇ ਕੋਈ ਵੇਚਦਾ ਹੈ ਉਹਨੂੰ ਗ੍ਰਿਫਤਾਰ ਕਰਨਾ ਹੈ ਅਤੇ ਉਹਦੀ ਜਿਹੜੀ ਬਣਾਈ ਹੋਈ ਨਸ਼ੇ ਤੋਂ ਪ੍ਰਾਪਰਟੀ ਹੈ ਉਹ ਫਰੀਜ਼ ਕਰਾਉਣੀ ਹੈ। ਇਸੇ ਤਹਿਤ ਜਿਹੜਾ ਹੈਗਾ ਐਸਐਸਪੀ ਸਾਹਿਬ ਕਪੂਰਥਲਾ ਦੀ ਇੰਸਟਰਕਸ਼ਨ ਤੇ ਜਿਹੜੀ ਹੈਗੀ ਹੈ ਥਾਣਾ ਸਿਟੀ ਕਪੂਰਥਲਾ ਵੱਲੋਂ ਤਿੰਨ ਪ੍ਰਾਪਰਟੀਆਂ ਜਿਹੜੀ ਹੈਗੀ ਹੈ, ਜਿਹੜੇ ਕਿ ਨਸ਼ਾ ਕਰਦੇ ਸੀ ਅਤੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀ ਸੀਜ਼ ਫਰੀਜ਼ ਕਰਾਈ ਗਈ ਹੈ। ਇੱਕ ਜਿਹੜੇ ਹੈਗੇ ਨੇ ਜਸਵੀਰ ਸਿੰਘ ਚੀਤਾ, ਜਿਹੜਾ ਕਿ ਹਾਥੀਗੇਟ ਰਹਿਣ ਵਾਲੇ ਸੀ, ਹਾਥੀਖਾਨਾ ਦੇ, ਉਹਨਾਂ ਦੀ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਅੱਜ ਫਰੀਜ਼ ਕੀਤੀ ਗਈ ਹੈ ਜਿਹੜੀ। ਇਸ ਤੋਂ ਇਲਾਵਾ ਜਤਿੰਦਰ ਕੁਮਾਰ ਧਨੀਆ ਹੈਗਾ, ਇਹਨਾਂ ਦੀ ਕਰੀਬ 27-28 ਲੱਖ ਦੀ ਪ੍ਰਾਪਰਟੀ ਫਰੀਜ਼ ਕਰਾਈ ਗਈ ਹੈ ਅਤੇ ਕੁਲਦੀਪ ਸਿੰਘ ਬੈਂਜਾ ਜਿਹੜਾ ਹੈਗਾ, ਇਹਦੀ ਕਰੀਬ 65 ਲੱਖ ਰੁਪਏ ਜਿਹੜੀ ਹੈਗੀ ਹੈ ਸੈਂਟਰ ਗੌਰਮੈਂਟ ਤੋਂ ਜਿਹੜੀ ਹੈਗੀ ਪ੍ਰਾਪਰਟੀ ਜਿਹੜੀ ਫਰੀਜ਼ ਕਰਾਈ ਗਈ ਹੈ। ਜੋ ਵੀ ਵਿਅਕਤੀ ਨਸ਼ਾ ਵੇਚੇਗਾ ਤੇ ਨਸ਼ੇ ਤੋਂ ਜੋ ਵੀ ਪ੍ਰਾਪਰਟੀ ਬਣਾਏਗਾ, ਚਾਹੇ ਉਹ ਆਪ ਹੈ, ਚਾਹੇ ਉਹਦਾ ਰਿਸ਼ਤੇਦਾਰ ਹੈ, ਚਾਹੇ ਉਹਦਾ ਦੋਸਤ ਹੈ, ਜਿਸ ਦੇ ਵੀ ਨਾਂ ਤੇ ਹੋਊਗੀ, ਅਸੀਂ ਇਹ ਜਿਹੜੀ ਹੈ ਪ੍ਰਾਪਰਟੀ ਜਿਹੜੀ ਫਰੀਜ਼ ਕਰਾਵਾਂਗੇ ਅਤੇ ਗੌਰਮੈਂਟ ਜਿਹੜੀ ਹੈਗੀ ਹੈ ਇਸ ਦੇ ਵਿੱਚ ਬਹੁਤ ਸਖਤ ਹੈਗੀ ਹੈ। ਸਾਡੀ ਜਿਹੜੀ ਹੈਗੀ kapurthala police ਜਿਹੜੀ ਹੈਗੀ ਇਸ ਦੇ ਵਿੱਚ ਵਚਨਬੱਧ ਹੈਗੀ ਹੈ ਵੀ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜਾ ਹੈਗਾ ਉਸ ਨੂੰ ਅਸੀਂ ਕਿਸੇ ਵੀ ਸੂਰਤ ਦੇ ਵਿੱਚ ਉੱਠਣ ਨਹੀਂ ਦੇਣਾ। ਸਾਡੀ ਪੁਲਿਸ ਜਿਹੜੀ ਹੈਗੀ ਹੈ 24 ਘੰਟੇ ਮੁਸਤੈਦ ਰਹੇਗੀ। ਜੇਕਰ ਇਸ ਸੰਬੰਧੀ ਕੋਈ ਵੀ ਸਾਨੂੰ ਇਨਫੋਰਮੇਸ਼ਨ ਦੇਣੀ ਜ਼ਿਆਦਾ ਹੋਏਗਾ, ਉਹ ਸਾਡੇ ਟੋਲ ਨੰਬਰ ਜਿਹੜੇ ਅਸੀਂ ਆਲਰੇਡੀ ਦਿੱਤੇ ਹੋਏ ਨੇ, ਉਸ ਤੇ ਟੋਲ ਨੰਬਰ ਤੇ ਜਦੋਂ ਮਰਜ਼ੀ ਫੋਨ ਕਰੇ। ਜਿਹੜਾ ਵੀ ਵਿਅਕਤੀ ਸਾਨੂੰ ਦੱਸੇਗਾ, ਅਸੀਂ ਉਹਦੀ ਆਇਡੈਂਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਸ਼ੇਅਰ ਨਹੀਂ ਕਰਾਂਗੇ ਤੇ ਅਸੀਂ ਜਿਹੜੇ ਹੈਗੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਕਰਾਂਗੇ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੁਝ ਜਿਹੜੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀਆਂ ਜਾਣਗੀਆਂ?
ਬਿਲਕੁਲ ਬਿਲਕੁਲ, ਸਾਡੇ ਪ੍ਰੋਸੈਸ ਜਿਨ੍ਹਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਹੋਏ ਨੇ ਐਨਡੀਪੀਐਸ ਐਕਟ ਦੇ, ਉਹਨਾਂ ਦੀ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਹੈਗੀ ਅਸੀਂ ਆਇਡੈਂਟੀਫਾਈਡ ਕਰਾ ਰਹੇ ਹਾਂ। ਜਿਹਦੀ ਵੀ ਪ੍ਰਾਪਰਟੀ ਹੋਏਗੀ, ਚਾਹੇ ਉਹ ਆਪਣੇ ਨਾਂ ਤੇ, ਆਪਣੀ ਫੈਮਿਲੀ ਦੇ ਨਾਂ ਤੇ, ਆਪਣੇ ਯਾਰ ਦੋਸਤਾਂ ਨਾਂ ਤੇ, ਰਿਸ਼ਤੇਦਾਰਾਂ ਦੇ ਨਾਂ ਤੇ ਬਣਾਈ ਹੋਏਗੀ, ਉਹਨੂੰ ਅਸੀਂ ਫਰੀਜ਼ ਕਰਾਵਾਂਗੇ।
ਸਰ, ਆਖਰੀ ਸਵਾਲ, ਕਿੰਨਾ ਸਮੇਂ ਹੋ ਗਿਆ ਵਾ ਇਹਨਾਂ ਨੂੰ ਲਗਾਤਾਰ ਇਹ ਜਿਹੜਾ ਵਾ ਨਸ਼ੇ ਦਾ ਕਾਰੋਬਾਰ ਕਰ ਰਹੇ?
ਚੱਲ ਇਹਨਾਂ ਨਹੀਂ, ਇਹ ਦੇਖੋ ਅੱਜ ਜਿਹੜੇ ਹੈਗੀ ਅਸੀਂ ਫਰੀਜ਼ ਕਰ ਰਹੇ ਹਾਂ, ਸਾਡੇ ਕੋਲ ਤੇ ਜਿਹੜੀ ਵੀ ਆ ਰਹੀ ਹੈ ਕਿ ਕਿਸੇ ਦੀ ਵੀ ਕੋਈ ਵੀ ਇਨਫੋਰਮੇਸ਼ਨ ਆ ਰਹੀ ਹੈ, ਕੋਈ ਨਸ਼ਾ ਵੇਚ ਰਿਹਾ, ਅਸੀਂ ਉਹਦੇ ਖਿਲਾਫ ਕਾਰਵਾਈ।